ਤੁਸੀਂ ਜਿਹੜਾ ਗਾਣਾ ਫਿਲਮ 'ਚ ਆਇਆ ਭੂਤਨੀ ਕੇ ਨਾ, ਅਕਸ਼ੇ ਕੁਮਾਰ ਦੀ, ਮੈਂ ਕਿਹਾ ਬਾਈ ਕਹਿੰਦਾ ਮੇਰਾ ਗਾਇਆ ਹੋਇਆ ਨਾ।
ਹਾਂ, ਆ ਪਹਿਲਾਂ ਮੈਂ ਗਾਉਂਦਾ ਹੁੰਦਾ ਸੀ ਉਹ ਗਾਣੇ ਨੂੰ।
ਅੱਛਾ ਅੱਛਾ, ਨਹੀਂ ਫਿਲਮ 'ਚ ਵੀ ਤੁਸੀਂ ਗਾਇਆ?
ਹਾਂ।
ਫਿਲਮ 'ਚ ਮਤਲਬ ਤੁਹਾਡੀ ਆਪਦੀ ਵੋਕਲ ਆ?
ਹਾਂ, ਆਪਣੀ ਬੁਕਲਾ ਤੇ ਪਹਿਲਾਂ ਸ਼ੁਰੂ ਤੋਂ ਹੀ ਮੈਂ ਗਾਇਆ।
ਅੱਛਾ। ਅੱਛਾ।
ਹਾਂ।
ਅਕਸ਼ੇ ਫਿਲਮ 'ਚ ਭੂਤਨੀ ਕੇ ਨਾ ਬੜਾ ਹਿੱਟ ਗਾਣਾ ਵੱਜਿਆ ਉਹ।
ਹਾਂ ਹਾਂ।
ਬਹੁਤ ਘੈਂਟ ਗਾਣਾ ਵੱਜਿਆ ਫਿਲਮ ਦਾ, ਮਤਲਬ ਪੂਰਾ ਮੇਨ ਗਾਣਾ ਸੀ ਉਹ।
ਹਾਂ ਹਾਂ, ਮੇਨ।
ਤੁਸੀਂ ਗਾਇਆ?
ਹਾਂ, ਇਹ ਪਹਿਲਾਂ ਮੇਰੇ ਉਸਤਾਦ ਜੀ ਤਿਆਰ ਕਰਕੇ ਦਿੰਦੇ ਹੁੰਦੇ ਸੀ।
ਕੌਣ?
ਭਜਨਾਂ ਲਈ ਵੀ ਗਾਉਂਦਾ ਰਿਹਾ।
ਅੱਛਾ, ਠੀਕ ਹੈ।
ਉਹਦਾ ਰਿਕਾਰਡ ਗਾਣਾ, ਇਹ ਜੋ ਗਾਣਾ ਸੀ ਉਹਦਾ ਰਿਕਾਰਡ ਉਹ ਟੇਪ ਵਿੱਚ ਵੀ ਆਇਆ ਹੋਇਆ ਸੀ।
ਹਾਂ,
ਉਸਤਾਦ ਜੀ ਵਾਲਾ ਗਾਣਾ ਮੈਂ ਗਾਉਂਦਾ ਰਿਹਾ।
ਠੀਕ ਹੈ।
ਹਾਂ।
ਨਹੀਂ ਫਿਰ।
ਫਿਰ ਇਹਦੀ ਜੋ ਵਰਡਿੰਗ ਹੈ ਇਹਦੀ, ਜੋ ਸੇਮ ਵਰਡਿੰਗ, ਉਹੀ ਸੇਮ ਉਕਣੇ ਵਰਡਿੰਗ ਹੋ ਗਈ। ਫਿਰ ਲਾਭ ਜੰਜੂਏ ਕੋਲ ਗਏ ਅਸੀਂ ਤੇ ਉੱਦਾਂ ਹੀ ਗਾਤਾ, ਉੱਦਾਂ ਹੀ ਉਹ ਮੁੰਡਾ ਆਇਆ ਸੀ, ਉਹਨੇ ਉੱਦਾਂ ਹੀ ਟੇਪ ਕਰਤਾ ਉੱਥੇ।
ਹਾਂ। ਨਹੀਂ, ਉਹ ਫਿਲਮ 'ਚ ਗਾਣਾ ਤੂੰ ਆਪ ਗਾਇਆ ਜਾਂ ਉਹ ਕੋਈ ਹੋਰ ਨੇ ਗਾਇਆ?
ਉਹਨਾਂ ਨੇ ਹੋਰ ਨੇ ਗਾਇਆ।
ਅੱਛਾ, ਤੁਸੀਂ ਨਹੀਂ ਗਾਇਆ।
ਨਾ।
ਠੀਕ ਹੈ, ਇਹ ਗਾਣਾ ਤੁਸੀਂ ਤੂੰ ਉਹ ਸੀਗਾ ਪਹਿਲਾਂ ਸੀਗਾ ਗਾਉਂਦਾ।
ਇਹ ਪਹਿਲਾਂ ਆਇਆ ਹੋਇਆ ਦੁਨੀਆ ਦੇ ਵਿੱਚੋਂ।
ਅੱਛਾ।
ਇਹ ਗਾਣਾ ਆਇਆ, ਤੈਨੂੰ ਘੋੜੀ ਕਿਨੇ ਚੜਾਇਆ ਪੂਤਨੇ ਦਿਆ।
ਹਾਂ, ਕਮੇਡੀ 'ਚ ਆਇਆ ਪਹਿਲਾਂ। ਹਾਂ ਗਾਣਾ।
ਹਾਂ, ਮੇਰੇ ਉਸਤਾਦ ਜੀ ਨੇ ਗਾਇਆ ਹੋਇਆ, ਮੈਂ ਵੀ ਗਾਉਂਦਾ ਰਿਹਾ।
ਅੱਛਾ ਅੱਛਾ। ਚਲੋ, ਮੈਂ ਤਾਂ ਕਿਹਾ ਤੁਸੀਂ ਕਦੇ ਖੁਦ ਗਾਇਆ ਕਿਤੇ ਫਿਲਮ 'ਚ ਗਾਣਾ।
ਨਾ ਨਾ, ਮੈਂ ਨਹੀਂ ਗਾਇਆ।
ਮੈਂ ਵੀ ਕਿਹਾ, ਮੈਂ ਕਿਹਾ ਉੱਥੇ ਤੱਕ ਕਿਵੇਂ, ਮੈਂ ਕਿਹਾ ਬੰਦੇ ਵੀ ਕਿਵੇਂ ਬੰਦੇ ਆਏ ਹੈ ਨਾ, ਕਿਵੇਂ ਬੰਦੇ ਟੱਕਰੇ ਮਿਲੇ ਕਰੇ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਚਲੋ, ਅਤੇ ਇਹ ਤੋਂ ਬਿਨਾਂ ਹੋਰ ਕੋਈ ਕਲਾਕਾਰੀ?
ਇਹ ਤਾਂ ਕਲਾਕਾਰੀ ਦਾ ਫਿਰ ਤਾਂ ਜਿਵੇਂ ਯੋਗਰਾਜ ਹੋ ਗਿਆ, ਗੁੱਗੂ ਗਿੱਲ ਹੋ ਗਿਆ, ਸੰਨੀ ਦਿਓਲ ਹੋ ਗਿਆ, ਇੱਦਾਂ ਮੈਂ ਆਵਾਜ਼ਾਂ ਕੱਢਦਾ ਰਿਹਾ ਸਮੇਂ ਸਮੇਂ ਦੇ ਨਾਲ।
ਹੂੰ। ਹਾਂ।
ਨਾਈਨਟੀਨ ਨਾਈਨਟੀ 'ਚ ਮੈਂ ਲਸ਼ਕਾਰਾ ਪ੍ਰੋਗਰਾਮ 'ਚ ਆਇਆ ਸੀ, ਜਿਹੜਾ ਟੀਨਾ ਲਾ ਕੇ ਘੁਮਾ ਕੇ ਦੇਖਣੇ ਵਾਲਾ ਹੁੰਦਾ ਸੀ ਦੂਰਦਰਸ਼ਨ।
ਹਾਂ। ਹਾਂ।
ਉਹ 'ਤੇ ਮੈਂ ਖੋਤਿਆਂ ਦੀਆਂ, ਘੋੜਿਆਂ ਦੀਆਂ, ਗਧਿਆਂ ਦੀਆਂ ਆਵਾਜ਼ਾਂ ਕੱਢੀਆਂ।
ਅੱਛਾ।
ਅਤੇ ਇੱਕ ਦੋ ਫਿਰ ਇੱਕ ਚੈਨਲ ਚੱਲਿਆ ਸੀ ਬੱਲੇ ਬੱਲੇ, ਬੱਲੇ ਬੱਲੇ ਚੈਨਲ 'ਚ ਮੇਰੇ ਡਾਇਲੋਗ ਅਤੇ ਪੀ ਟੀ ਸੀ 'ਚ ਡਾਇਲੋਗ ਮੇਰੇ ਚੱਲਦੇ ਰਹੇ।
ਹੂੰ। ਅੱਛਾ।
ਫਿਰ ਇਹ ਹੁਨਰ ਮੈਂ ਵਧਾਉਂਦਾ ਵਧਾਉਂਦਾ ਲੰਬਾ ਚਲੀ ਗਿਆ। ਫਿਰ ਪਟਿਆਲੇ ਸਾਈਡ ਹੋ ਗਿਆ, ਨਾਭਾ ਸਾਈਡ ਹੋ ਗਿਆ, ਹਰਿਆਣਾ ਸਾਈਡ ਹੋ ਗਿਆ, ਜਿਵੇਂ ਚੰਡੀਗੜ੍ਹ ਹੋ ਗਿਆ, ਲੁਧਿਆਣਾ ਹੋ ਗਿਆ, ਇੱਦਾਂ ਮੈਂ ਵੱਧਦਾ ਵੱਧਦਾ ਨਕੋਦਰ ਨੂੰ।
ਹੂੰ। ਅੱਛਾ, ਅਤੇ ਜ਼ਿਆਦਾ ਵੋਕਲ ਕਿਹਦੀ ਵੱਧ ਕੱਢਦੇ ਹੋ?
ਬੁੱਕਲ, ਗੁੱਗੂ ਗਿੱਲ, ਯੋਗਰਾਜ ਅਤੇ ਰਲੀ ਰਲੀਆਂ ਮਿਲੀਆਂ, ਰਲੀਆਂ ਮਿਲੀਆਂ।
ਮਿਮਿਕਰੀ। ਅੱਛਾ। ਉਹ ਕਰਦੇ।
ਹਾਂ,
ਅਤੇ ਫਿਰ ਯੋਗਰਾਜ ਦੀ ਬਾਈ ਸੁਣਾਓ ਬਾਈ ਵਗੈਰਾ।
ਯੋਗਰਾਜ ਜਿਵੇਂ ਬੋਲਦਾ, ਓਏ ਸਾ ਤੈਨੂੰ ਪਤਾ ਨਹੀਂ ਓਏ, ਓਏ ਤੂੰ ਸਾਹਮਣੇ ਕਿਹਦੇ ਖੜਾ ਓਏ ਵੇ, ਓਏ ਸਾਡਾ ਨਾਂ ਸੁਣ ਕੇ ਤਾਂ ਵੱਡੇ ਵੱਡੇ ਜ਼ਬਾਨ ਬੰਦ ਕਰ ਲਾ ਓਏ, ਨਹੀਂ ਤਾਂ ਸਾਨੂੰ ਕਰਨੀ ਹੁੰਦੀ ਆ।
<laughs>
ਗੁੱਗੂ ਗਿੱਲ ਦਾ, ਗੁੱਗੂ ਗਿੱਲ ਦਾ ਅੰਦਾਜ਼। ਅੱਜ ਤੋਂ ਬਾਅਦ ਤੈਨੂੰ ਧੀ ਭੈਣ ਦੀ ਇੱਜ਼ਤ ਦਾ ਖਿਆਲ ਹੋਊਗਾ ਢੁੰਡਿਆ।
ਓਏ ਤੂੰ ਸਾਡੀ ਹਵੇਲੀ ਚ ਤਾਂ ਆ ਗਿਆ, ਓਏ ਤੈਨੂੰ ਇਹ ਨਹੀਂ ਪਤਾ ਭੈਣ ਦੇ ਵੀਰਾ ਕਿਹੜੇ ਪੈਰੀ ਮੁੜਨਾ ਪੈ ਜਵੇ। ਏਦਾਂ ਮੈਂ ਆਵਾਜ਼ਾਂ ਕੱਢਦਾ।
ਕਿਆ ਬਾਤ ਹੈ। ਅਤੇ ਕੱਲ੍ਹ ਤੁਸੀਂ ਸੰਨੀ ਦਿਓਲ ਦੀ ਆਵਾਜ਼ ਸੀਗੀ ਕੱਢਦੇ, ਮੌਕਾ ਨਹੀਂ ਮਿਲਿਆ, ਉਹ ਕਿਵੇਂ ਸੀ, ਉਹ ਵੀ ਪਤਾ ਲੱਗ ਦੱਸੋ ਮਾੜਾ ਕੱਲ੍ਹ।
ਹਾਂਜੀ ਹਾਂਜੀ। ਉਹ ਤਾਂ ਇਹ ਜਾਂ ਜੱਟ ਫਿਲਮ ਆਈ ਆ ਜਾਟ, ਉਹਦੇ ਵਿੱਚ ਵੈਸੇ ਮੈਂ ਸੰਨੀ ਦਿਓਲ ਦੇ ਕਰੀਬ ਰਿਹਾ।
ਹਾਂ ਹਾਂ। ਅੱਛਾ।
ਸੰਨੀ ਦਿਓਲ ਦੇ ਮੈਂ ਸੰਨੀ ਦਿਓਲ ਕੋਲ ਸਾਈਕਲਾਂ ਤੇ ਜਾ ਕੇ ਆਇਆ, ਬੋਬੀ ਦਿਓਲ, ਸੰਨੀ ਦਿਓਲ।
ਕਿੱਥੇ, ਦੁਬਈ 'ਚ?
ਮੈਂ ਹਾਂ ਬੰਬੇ, ਮੈਂ ਬੰਬੇ ਰਿਹਾ ਤਿੰਨ ਚਾਰ ਸਾਲ।
ਅੱਛਾ।
ਮੈਂ ਬੰਬੇ ਲਾਭ ਜੰਜੂਏ ਨਾਲ ਰਿਹਾ।
ਅੱਛਾ।
ਮੈਂ ਲਾਭ ਜੰਜੂਏ ਦੇ ਰੀੜ੍ਹ ਦੀ ਹੱਡੀ ਦਾ ਮਣਕਾ ਸੀ ਮੈਂ।
ਕਿਆ ਬਾਤ ਹੈ।
ਤੇ ਮੈਂ ਜੋ
ਅਤੇ ਫਿਰ ਸਾਹਮਣੇ ਆਉਣ ਦਾ ਫਿਰ ਕੀ ਮੌਕਾ ਕੋਈ ਮਿਲਿਆ, ਕੀ ਕਾਰਨ ਹੋ ਗਿਆ ਪਿੱਛੇ ਇੰਨੇ ਨਾਮੀ ਬੰਦਾ?
ਕਾਰਨ ਗਰੀਬੀ ਮਾਰ ਗਈ, ਗਰੀਬੀ ਦੀ ਦਲਦਲ ਦੇ ਵਿੱਚ ਮੈਂ ਫਸ ਗਿਆ, ਇਹੋ ਜਿਹਾ ਫਸਿਆ ਵੀ ਮੈਂ ਨਿਕਲ ਨਹੀਂ ਸਕਿਆ।
ਨਹੀਂ, ਫਿਰ ਵੀ ਇੰਨੇ ਨਾਮੀ ਬੰਦਿਆਂ ਨਾਲ ਰਿਹਾ, ਸਟਾਰ ਬੰਦਿਆਂ ਨਾਲ।
ਮੈਂ ਕਹਿੰਦਾ ਪੁੱਛਣਾ, ਮੈਂ ਸਰਦੂਲ ਸਿਕੰਦਰ ਦੇ ਦਫ਼ਤਰ 'ਚ ਚਾਹ ਬਣਾਉਂਦਾ ਰਿਹਾ। ਮੇਰੀ ਚਾਹ ਗੁਲਾਮ ਅਲੀ ਸਾਹਿਬ ਪੀ ਕੇ ਗਏ ਨੇ, ਮਹਿੰਦੀ ਮਹਿੰਦੀ ਹਸਨ ਜੀ ਪੀ ਕੇ ਗਏ ਨੇ, ਦਲੇਰ ਮਹਿੰਦੀ ਉਹਨਾਂ ਨੇ ਵੀ ਪੀਤੀ ਆ, ਮੀਕੇ ਨੇ ਵੀ ਪੀਤੀ ਆ।
ਅੱਛਾ। ਕਿਆ ਬਾਤ ਹੈ। ਅੱਛਾ। ਅੱਛਾ।
ਇੱਦਾਂ ਮੈਂ ਚਾਹ ਬਣਾਉਂਦਾ ਸੀ ਦਫ਼ਤਰ 'ਚ, ਤੇ ਦੇਵੀ ਭਾਜੀ ਵੀ ਪੀ ਕੇ ਗਏ।
ਅੱਛਾ, ਅਤੇ ਫਿਰ? ਅੱਛਾ।
ਉਹ ਕਹਿੰਦਾ ਮਿੱਠਾ ਘੱਟ ਪਾਈ।
ਨਹੀਂ, ਫਿਰ ਇੰਨੇ ਬੰਦਿਆਂ ਨੇ ਫਿਰ ਕਿਸੇ ਨੇ ਬਾਂਹ ਨਹੀਂ ਫੜੀ?
ਬਾਂਹ ਤਾਂ ਇਸ ਟਾਈਮ ਦੇ ਵਿੱਚ, ਉਹ ਟਾਈਮ ਜਦੋਂ ਮੈਂ ਆਵਾਜ਼ਾਂ ਕੱਢਦਾ ਸੀ ਨਾਈਨਟੀ ਨਾਈਨਟੀ ਦੇ ਵਿੱਚ, ਮੇਰਾ ਉਸਤਾਦ ਗੁਰਦੇਵ ਢਿੱਲੋਂ ਭਜਨਾਵਲੀ,
ਹੂੰ।
ਤੇ ਗੁਰੂ ਜੀ ਨੂੰ ਮੈਨੂੰ ਸ਼ੌਂਕ ਸੀ ਮੈਂ ਗੁਰੂ ਦੀ ਆਵਾਜ਼ ਸਿੱਖਣੀ ਆ।
ਹੂੰ।
ਮੈਂ ਉਹਨਾਂ ਨੂੰ ਜਦੋਂ ਮਿਲਣਾ ਹੁੰਦਾ ਸੀ, ਉਹ ਕਦੇ ਕੈਨੇਡਾ, ਕਦੇ ਅਮਰੀਕਾ, ਕਦੇ ਇੰਗਲੈਂਡ, ਕਦੇ ਕੈਨੇਡਾ, ਇੱਦਾਂ ਹੀ ਜਾਂਦੇ ਰਹਿੰਦੇ। ਸ਼ੋਅ ਪੰਜਾਬ 'ਚ ਘੱਟ ਲਾਉਂਦੇ ਸੀ, ਉਹ ਬਾਹਰ ਜ਼ਿਆਦਾ ਲਾਉਂਦੇ ਸੀ।
ਹੂੰ, ਪਹਿਲਾਂ ਬਹੁਤ, ਹਾਂ, ਬਹੁਤ।
ਤੇ ਕਿਸੇ ਨੇ ਮੇਰੀ ਦੱਸ ਪਾਈ ਵੀ ਤੇਰੀ ਆਵਾਜ਼ ਕੱਢਦਾ ਉਹਨਾਂ ਨੂੰ।
ਹੂੰ। ਅੱਛਾ।
ਉਹਨਾਂ ਦਾ ਸੁਭਾਅ ਬਹੁਤ ਕੈੜਾ ਸੀ, ਸੰਨੀ ਦਿਓਲ ਨਾਲੋਂ ਦੁੱਗਣਾ ਸੁਭਾਅ ਸੀ ਉਹਨਾਂ ਦਾ ਕੈੜਾ।
ਹੂੰ, ਹਾਂ। <laughs> ਸਹੀ ਹੈ।
ਤੇ ਉਹ ਕਹਿੰਦਾ ਮੈਂ ਉਹ ਬੰਦੇ ਨੂੰ ਮਿਲਣਾ ਚਾਹੁੰਦਾ। ਤੇ ਮੇਰੀ ਭੂਆ ਨੂੰ ਮਿਲੇ ਉਹ, ਦਲਜੀਤ ਕੌਰ ਨੂੰ, ਜਿਹਨੇ ਜੱਟ ਜਿਉਣਾ ਮੋੜ ਫਿਲਮ 'ਚ ਵਿੱਚ ਗੁੱਗੂ ਗਿੱਲ ਦੇ ਨਾਲ ਰੋਲ ਕੀਤਾ।
ਅੱਛਾ। ਤੁਹਾਡੀ ਭੂਆ ਜੀ ਉਹ?
ਹਾਂ, ਭੂਆ ਜੀ, ਸਕੀ ਭੂਆ ਸਾਡੀ।
ਅੱਛਾ ਜੀ।
ਤੇ ਉਹਨੂੰ ਮਿਲੇ, ਉਹਨੂੰ ਕਹਿੰਦਾ ਦਲਜੀਤ ਗੱਲ ਸੁਣ ਲੈ,
ਹੂੰ।
ਆਪਣੇ ਭਤੀਜੇ ਨੂੰ ਸਮਝਾ ਦੇ, ਮੇਰਾ ਕੰਮ ਠੱਪ ਕਰਨ ਲੱਗਿਆ।
ਹੂੰ। <laughs>
ਤੇ ਉਹ ਕਹਿੰਦੀ ਢਿੱਲੋਂ ਸਾਹਿਬ ਤੁਹਾਨੂੰ ਕੀ ਫਰਕ ਪੈਣਾ, ਤੁਸੀਂ ਨਾਮੀ ਕਲਾਕਾਰ ਹੋ, ਤੁਹਾਡੀ ਜੇ ਆਵਾਜ਼ ਕੱਢ ਲਈ।
ਹਾਂ। ਹਾਂ।
ਫਿਰ ਸਰਦੂਲ ਸਰਦੂਲ ਕੋਲ ਗੱਲ ਪਹੁੰਚ ਗਈ, ਲਾਭ ਜੰਜੂਏ ਕੋਲ ਪਹੁੰਚ ਗਈ, ਤੇ ਸਤਵਿੰਦਰ ਬੁੱਗੇ ਉਹਨਾਂ ਕੋਲ ਗੱਲ ਪਹੁੰਚ ਗਈ।
ਹਾਂ। ਹਾਂ।
ਫਿਰ ਕਿਸੇ ਨੇ ਉਸਤਾਦ ਜੀ ਨੂੰ ਉਂਗਲੀ ਲਾਤੀ, ਚੱਕ ਕੇ ਮੈਨੂੰ ਜੇਲ੍ਹ 'ਚ ਕਰਾਤਾ
ਹੂੰ। ਅੱਛਾ, ਕਿਉਂ, ਮਤਲਬ ਬਾਬਾ ਜੀ ਕੱਢਦੇ?
ਵੀ ਮੇਰੀ ਨਕਲਾਂ ਕਰਦਾ।
ਅੱਛਾ।
ਹਾਂ, ਤੇ ਗੱਲ ਵੱਧਦੀ ਵੱਧਦੀ ਖਾਸੀ ਲੰਬੀ ਚਲੇ ਗਈ। ਐਂਡ ਤੇ ਫਿਰ ਕਿੱਥੇ ਮੁਕਾ ਹੋਇਆ, ਮੈਂ ਕਿਤੇ ਦੁਕਾਨ ਤੇ ਬੈਠਾ ਸੀ ਬਾਜ਼ਾਰ ਸਮਰਾਲੇ, ਦੁਕਾਨ ਦੇ ਵਿੱਚ ਬੈਠਾ ਸੀ, ਮੈਨੂੰ ਪੋਸਟਰ ਦੇਖ ਗਿਆ ਫੇਸਬੁੱਕ ਦੇ ਉੱਤੇ, ਮੈਂ ਚਲੇ ਗਿਆ।
ਹੂੰ ਹੂੰ
ਮੈਂ ਕਿਹਾ ਮੇਰੇ ਅੱਜ ਉਸਤਾਦ ਨੇ ਆਉਣਾ, ਮੈਨੂੰ ਖੁਸ਼ੀ ਕਿੰਨੀ ਆ।
ਹੂੰ
ਜਿਹੜੇ ਗਿੱਲੇ ਸ਼ਿਕਵੇ ਹੁੰਦੇ ਖਤਮ ਹੋ ਗਏ।
ਹੂੰ ਅੱਛਾ।
ਤੁਸੀਂ ਇਹ ਸਮਝਣਾ, ਤੁਹਾਡੇ ਚੈਨਲ ਮੈਂ ਤੇ ਮੈਂ ਕਹਿਣ ਲੱਗਿਆ ਵੀ ਉਸਤਾਦ ਵਾਕਈ ਮੋਮ ਹੁੰਦਾ। ਜਦੋਂ ਮੈਂ ਸੌ ਰੁਪਈਆ ਆਇਆ ਸੀ ਜਾਮਣੀ ਰੰਗ ਦਾ, ਜਾਮਣੀ ਰੰਗ ਦਾ ਸੌ ਰੁਪਈਆ ਆਇਆ ਸੀ, ਮੈਂ ਉਸਤਾਦ ਜੀ ਨੂੰ ਦੇਣ ਚਲੇ ਗਿਆ।
ਹੂੰ
ਕਮੇਡੀ ਕਰਦੇ ਸੀ ਉਹ ਤੇ ਸੰਤੀ ਦੇ ਉਸਤਾਦ ਜੀ।
ਹੂੰ ਹੂੰ
ਤੇ ਜਦੋਂ ਮੈਨੂੰ ਬੁੱਕਲ 'ਚ ਲੈ ਲਿਆ, ਕਹਿੰਦਾ ਇਹ ਕਰਾਲੀ, ਕਰਾਲੀ ਦੀ ਸ਼ਹਿਰ ਦੀ ਗੱਲ ਆ,
ਕਿਹੜੇ ਸੰਨ ਦੀ ਗੱਲ ਹੈ ਇਹ? ਨਹੀਂ, ਕਿਹੜੇ ਸੰਨ ਦੀ, ਕਿਹੜੇ ਕਿੰਨਾ ਸਾਲ ਹੋ ਗਿਆ?
ਸੰਨ ਅੱਠ ਅੱਠ ਸੱਤ ਰੱਖ ਲਓ।
ਅੱਛਾ।
ਤੇ ਮੈਂ ਗਿਆ, ਮੈਨੂੰ ਕਹਿੰਦਾ ਇੱਕ ਆ ਮੇਰਾ ਚੇਲਾ।
ਅੱਛਾ।
ਕਹਿੰਦਾ ਸਾਰੀ ਉਮਰ ਮੈਂ ਚੇਲਾ ਨਹੀਂ ਬਣਾਇਆ, ਅੱਜ ਬਣਾਉਣਾ ਪੈਣਾ।
ਅੱਛਾ।
ਅੱਜ ਕਹਿੰਦਾ ਮੇਰਾ ਮੇਰਾ ਵੀ ਐਂਡ ਆ, ਇਹਨੂੰ ਚੇਲਾ ਬਣਾ ਕੇ ਜਾਊਂਗਾ।
ਅੱਛਾ।
ਇਹ ਮੇਰਾ ਅੱਜ ਤੋਂ ਬਾਅਦ ਚੇਲਾ। ਮੈਨੂੰ ਭਾਵੇਂ ਬੇ ਲਾ ਮਿਲੇ ਲੋਕ ਕਹਿੰਦੇ, ਕੋਈ ਕਹਿੰਦਾ ਵਿਸਕੀ ਲਿਆ, ਕੋਈ ਕਹਿੰਦਾ ਮੈਕਡਾਵਲੇ ਫੜ ਲਿਆ, ਆ ਤੈਨੂੰ ਭਜਨੇ ਆਪਣੀ ਨੇ ਚੇ ਆਪਣਾ ਚੇਲਾ ਬਣਾ ਲਿਆ ਹੈ।
ਹੂੰ ਹੂੰ
ਕਿੰਨਾ ਚਾਅ ਹੁੰਦਾ, ਐਦਾਂ ਹੁੰਦਾ।
ਕਿਆ ਬਾਤ ਆ।
ਮੈਂ ਪੇਟੀ ਮੰਗਾ ਲਈ, ਮੈਂ ਪੇਟੀ ਜਿਹੜੇ ਮੈਕਡਾਵਲ ਦੀ ਮੰਗਾ ਲਈ।
ਅੱਛਾ।
ਮੈਂ ਅੱਜ ਮੈਂ ਭਾਵੇਂ ਭੰਗੜੇ ਪਾਉਂਦਾ ਆਇਆ ਸੜਕ ਦੇ ਉੱਤੇ। ਫਿਰ ਉਸਤਾਦ ਜੀ ਕਹਿੰਦਾ ਤਾਂ ਇਕੱਲੇ ਨੇ ਨਹੀਂ ਜਾਣਾ, ਮੇਰੀ ਗੱਡੀ 'ਚ ਬਹਿ ਕੇ ਜਾਣਾ।
ਅੱਛਾ।
ਮੈਨੂੰ ਇੰਨਾ ਚਾਅ ਸੀ ਮੇਰੇ ਗੁਰੂ ਦਾ ਵੀ ਮੈਨੂੰ ਮੇਰੇ ਗੁਰੂ ਨੇ ਕਿਵੇਂ ਕਹਿਤਾ।
ਇਹਨੇ ਹਾਂ ਵੀ
ਇੰਨਾ ਬਾਵਜੂਦ ਹੋਣ ਦੇ ਬਾਵਜੂਦ ਹੁੰਦੇ ਦੇ ਸਾਰ ਵੀ ਬੰਦਾ ਇੰਨੀ ਗੱਲ ਕਹਿ ਦੇਵੇ, ਬਹੁਤ ਬੜੀ ਗੱਲ ਆ।
ਹੂੰ ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ।
ਤੇ ਜਦ ਤੋਂ ਹੀ ਮੈਨੂੰ ਉਹਨਾਂ ਦਾ ਪਿਆਰ, ਉਹਨਾਂ ਦਾ ਆਸ਼ੀਰਵਾਦ ਮਿਲਿਆ, ਤੇ ਜਦ ਤੇ ਮੈਂ ਤੁਹਾਨੂੰ ਹੁਣ ਵੀ ਆਵਾਜ਼ ਕੱਢ ਕੇ ਦਿਖਾਵਾਂ, ਤੁਹਾਨੂੰ ਕਹੋਗੇ ਸੇਮ ਆਵਾਜ਼ ਆ।
ਅੱਛਾ।
ਵੀ ਮਰ ਜਣਿਆ, ਵੀ ਭੱਜਣਿਆ, ਕੀ ਪੰਗਾ ਪਾਈ ਫਿਰਦਾ ਤੀ? ਮੈਂ ਕਹਿੰਦਾ ਸਾਂਤੀ ਇਹ ਪੰਗਾ ਦੱਸ ਰਹੀ ਆ। ਆਹਾਹਾਹਾ। ਮੈਂ ਕਹਿੰਦਾ ਸਾਂਤੀਏ ਆ ਗੱਲ ਟਿਕਾਣੇ ਤੇ ਲਾਤੀ। ਮੈਂ ਇਹੀ ਸੋਚਦਾ ਸੀ ਭਜਨਿਆਂ ਟਿਕਾਣੇ ਤੇ ਕਾਹਦੇ ਲੱਗੀ, ਆਸੇ ਪਾਸੇ ਹੀ ਜਾਈ ਜਾਂਦੀ ਆ। ਤੇ ਏਦਾਂ ਫਿਰ ਮੈਂ ਮੇਲ ਮਿੱਤਰ ਦੀ ਆਵਾਜ਼ ਕੱਢਣੀ ਸਿੱਖਿਆ।
ਹੂੰ
ਓਏ ਹੋਏ, ਉਹ ਮੈਂ ਕਿਹਾ ਚੱਕ ਲਾ ਕੇ ਫਟੇ, ਐਵੇਂ ਰੌਲਾ ਪਾਈ ਫਿਰਦੇ ਹੋ। ਓਏ ਹੋਏ ਹੋਏ, ਉਹ ਮੈਂ ਕਿਹਾ ਹੋਰ ਨੇੜੇ ਨੂੰ ਹੋ ਜਾ, ਹੋਰ ਨੇੜੇ। ਤੇ ਏਦਾਂ ਮੈਂ ਆਵਾਜ਼ਾਂ ਕੱਢਦਾ।
ਨਹੀਂ, ਇਹ ਵਜ੍ਹਾ ਤੁਸੀਂ ਸਿੱਖੇ ਜਾਂ ਕਿ ਕਿਸ ਤੋਂ, ਮਤਲਬ ਆਪਣੇ ਆਪ ਹੀ?
ਗੋਡ ਗਿਫਟ, ਗੋਡ ਉਸਤਾਦ ਬਣਾਉਣਾ ਜ਼ਰੂਰੀ ਸੀ, ਆਵਾਜ਼ਾਂ ਭਾਵੇਂ ਗੋਡ ਗਿਫਟ ਹੀ ਹੋਣ, ਤੇ ਉਸਤਾਦ ਤੋਂ ਬਿਨਾਂ ਗਤੀ ਨਹੀਂ ਹੈਗੀ।
ਆਪਣੇ ਆਪ ਹੀ ਗੋਡ ਗਿਫਟ। ਹਾਂ, ਉਹ ਜ਼ਰੂਰ। ਹਾਂ। ਹੂੰ
ਅੱਜ ਮੇਰਾ ਗੁਰੂ ਜੋ ਵੀ ਮਰਜ਼ੀ ਆ, ਉਹਦੇ ਚੇਲੇ ਅਨੇਕਾਂ ਹੀ ਚੇਲੇ ਨੇ ਜੀ, ਬਾਲੀਵੁੱਡ ਦੇ ਵਿੱਚ ਬੈਠੇ ਨੇ ਉਹਨਾਂ ਦੇ ਚੇਲੇ।
ਅੱਛਾ ਜੀ।
ਹੈ ਮੰਡ ਹਿਰਦਾਪੁਰੀ, ਬੱਬੂ ਮਾਨ ਨਾਲ ਫਿਲਮਾਂ ਕਾਫੀ, ਪਰ ਸਾਡੇ ਬਾਰੇ ਸੋਚਦੇ ਨਹੀਂ ਗਾਹਾਂ।
ਹਾਂ, ਅੱਛਾ, ਹਾਂ।
ਸਾਡੇ ਗੁਰ ਭਾਈ ਉਹ ਨਹੀਂ ਸੋਚਦੇ ਸਾਡੇ ਬਾਰੇ ਵੀ ਮਾੜਾ ਮੋਟਾ ਇੱਕ ਅੱਧਾ ਰੋਲ ਮਿਲ ਜਾਵੇ ਬੱਬੂ ਮਾਨ ਦੀ ਫਿਲਮ 'ਚ, ਅਸੀਂ ਵੀ ਰੋਟੀ ਖਾਂਦੇ ਹੋਵਾਂਗੇ।
ਨਹੀਂ ਆਖਿਆ ਨਹੀਂ ਤੁਸੀਂ ਉਹਨਾਂ ਨੂੰ ਵੀ ਸਾਨੂੰ ਵੀ ਦਿਓ ਮੌਕਾ ਵੀ ਜਾਂ ਸਾਡਾ ਵੀ ਕੁਛ ਇੱਦਾਂ ਇੱਕ ਅੱਧਾ ਕਿਸੇ।
ਮੈਂ ਵੀਡੀਓ 'ਚ ਕਾਫੀ 'ਚ ਕਿਹਾ ਜੀ, ਕਾਫੀ ਚੈਨਲਾਂ 'ਤੇ ਤੁਹਾਡੇ ਮੈਡਮ ਵੀ ਮੈਂ ਕਹਿੰਦਾ ਰਹਿਣਾ ਵੀ ਮੰਡ ਜੀ ਮੇਰਾ ਵੀ ਮਾੜਾ ਮਾੜਾ ਸੋਚ ਲਓ ਤੁਸੀਂ, ਚਾਹੇ ਮੇਰੇ ਤੋਂ ਛੋਟੇ ਚਾਹੇ ਵੱਡੇ ਹੋ, ਪਰ ਤੁਸੀਂ ਮੇਰੇ ਹੈ ਤਾਂ ਗੁਰੂ ਭਾਈ ਹੋ।
ਹੂੰ। ਹੂੰ।
ਤੇ ਉਸਤਾਦ ਸਾਨੂੰ ਤਿੰਨਾਂ ਚਾਰਾਂ ਨੂੰ ਪਿਆਰ ਕਰਦਾ ਸੀ।
ਅੱਛਾ।
ਟੀਟੂ ਬਾਣੀਆਂ ਉਹਦਾ ਹੀ ਚੇਲਾ,
ਅੱਛਾ।
ਮੰਡ ਹਿਰਦਾਪੁਰੀ ਉਹਦਾ ਹੀ ਚੇਲਾ।
ਹਾਂ, ਅਤੇ ਫਿਰ ਅੱਜ ਕੱਲ੍ਹ ਕੀ ਚੱਲਦਾ?
ਅੱਜ ਕੱਲ੍ਹ ਤਾਂ ਪੀਰਾਂ ਦੇ ਮੇਲੇ ਚੱਲਦੇ ਨੇ।
ਉੱਥੇ ਜਾ ਕੇ ਮਤਲਬ ਆਪਣਾ ਫਿਰ ਕਮੇਡੀ ਕਰਦੇ ਹੋ?
ਹਾਂ, ਬਸ ਬੁਰਕੀ ਪੀਰਾਂ ਦੀ ਲੰਗਰ ਦੀ ਰੋਟੀ ਦੀ ਮਿਲ ਜਾਂਦੀ ਆ। ਫਾਦਰ ਆ, ਮਾਦਰ ਆ, ਭਰਾ ਤੇ ਭਤੀਜੇ ਨੇ।
ਹਾਂ, ਅੱਛਾ।
ਭਤੀਜਾ ਮੇਰਾ ਭਲਵਾਨ ਆ। ਸਾਡਾ ਜਿਹੜਾ ਗੋਤ ਆ ਹੰਸ ਰਾਜੀ ਵਾਲਾ ਗੋਤ ਆ,
ਅੱਛਾ।
ਹੰਸ,
ਅਤੇ ਪਿੰਡ ਫਿਰ?
ਪਿੰਡ ਹਰਿਓਂ ਕਲਾਂ, ਜ਼ਿਲ੍ਹਾ ਲੁਧਿਆਣਾ, ਸ਼ਹਿਰ ਸਮਰਾਲਾ।
ਹਰਿਆਣੇ 'ਚ।
ਵੱਡੇ ਵੱਡੇ ਸਟਾਰ ਕਲਾਕਾਰਾਂ ਨਾਲ ਪ੍ਰੋਗਰਾਮ ਲਾਏ ਨੇ, ਮਾੜਾ ਮੋਟਾ ਹੀ ਨਹੀਂ।
ਹੂੰ।
ਜਿਹੜੇ ਕਹਿੰਦੇ ਨੇ ਵੀ ਅਸੀਂ ਲਤਾ ਜੀ ਵੀ, ਮੈਂ ਖੁਦ ਲਤਾ ਜੀ ਕੋਲ ਐ ਕੁਰਸੀ ਲੈ ਕੇ, ਜਿਵੇਂ ਆਪਾਂ ਬੈਠੇ ਸਾਰੇ ਸਿੰਗਰ ਬੈਠੇ ਨੇ, ਇੱਦਾਂ ਹੀ ਮੈਂ ਬੈਠਾ ਹੋਇਆ।
ਮਤਲਬ ਨਵੇਂ ਬੰਦਿਆਂ ਨਾਲ ਰਹੇ ਹੋਏ ਹੋ।
ਹਾਂ, ਮੈਂ ਕਿਰਨ ਬੇਦੀ ਦਾ ਕਿੱਡਾ ਬੜਾ ਨਾਂ ਸੀ ਦਿੱਲੀ ਦੇ ਵਿੱਚ।
ਹੂੰ। ਹੂੰ, ਬਹੁਤ ਵੱਡਾ।
ਸਭ ਤੋਂ ਪਹਿਲਾਂ ਮੈਨੂੰ ਕਿਰਨ ਬੇਦੀ ਨੇ ਵਿਸਾਖੀ ਮੇਲੇ ਬੰਬੇ ਬੁਲਾਇਆ ਸੀ।
ਅੱਛਾ।
ਹਾਂ, ਉੱਥੇ ਧਰਮਿੰਦਰ ਭਾਜੀ ਵੀ ਬੈਠੇ ਸੀ, ਗੁਲਸ਼ਨ ਗਰੋਵਰ ਜੀ ਵੀ ਬੈਠੇ ਸੀ, ਮਿਠਨ ਚੱਕਰਵਰਤੀ ਵੀ ਬੈਠਾ ਸੀ, ਚੈਂਕੀ ਪਾਂਡਾ ਵੀ ਬੈਠਾ ਸੀ।
ਕਿਆ ਬਾਤ। ਹਾਂ। ਹਾਂ। ਅੱਛਾ, ਅਤੇ ਉੱਥੇ
ਉਹ ਇਕੱਠੇ ਹੋ ਕੇ ਕਰਾਉਂਦੇ ਹੁੰਦੇ ਨੇ ਵਿਸਾਖੀ ਮੇਲਾ।
ਅਤੇ ਉੱਥੇ ਫਿਰ ਮਤਲਬ ਕਮੇਡੀ ਕੀਤੀ ਫੁੱਲ?
ਉੱਥੇ ਸੁਰਿੰਦਰ ਸ਼ਿੰਦਾ ਜੀ, ਗੁੱਗੂ ਗਿੱਲ ਸਾਰੇ ਆਏ ਸੀ। ਸੁਰਿੰਦਰ ਸ਼ਿੰਦਾ ਜੀ ਵੀ ਆਏ ਸੀ। ਓਏ ਜਾਣਾ ਮੋੜ ਮੋੜ ਮੋੜਾਂ ਦਾ ਪਿੰਡ, ਜੋੜਾ ਮੋੜ ਦਾ ਪਿੰਡ।
ਹਾਂ।
ਫਿਰ ਉੱਥੇ ਰਮੇਸ਼ਪੁਰੀ ਜੀ ਆਏ ਸੀ, ਉਹਨਾਂ ਨੇ ਇੱਕ ਦੋ ਆਵਾਜ਼ਾਂ ਕੱਢ ਕੇ ਦਿਖਾਈਆਂ, ਆਪਣੇ ਅੰਦਾਜ਼ 'ਚ ਬੋਲੇ।
ਹੂੰ। ਤੂੰ ਵੀ ਹਾਂ।
ਮੈਂ ਵੀ ਬੋਲਿਆ।
ਅੱਛਾ।
ਕਿਰਨ ਬੇਦੀ ਬੈਠੀ ਸੀ ਉੱਥੇ ਸਾਡੇ ਮੈਡਮ ਜੀ, ਮੈਂ ਰਮੇਸ਼ਪੁਰੀ ਦੀ ਆਵਾਜ਼ ਕੱਢੀ, ਸ਼ਤਰੂ ਸ਼ੈਨੇ ਦੀ ਆਵਾਜ਼ ਕੱਢੀ, ਮਿਠਨ ਚੱਕਰਵਰਤੀ ਦੀ ਆਵਾਜ਼ ਕੱਢੀ।
ਹੂੰ।
ਜਦ ਮੈਂ ਰਮੇਸ਼ਪੁਰੀ ਦੀ ਆਵਾਜ਼ ਕੱਢੀ, ਕਿਰਨ ਬੇਦੀ ਕੁਰਸੀ ਤੇ ਉੱਠ ਕੇ ਤਾੜੀਆਂ ਮਾਰਨ ਲੱਗ ਗਈ। ਮੈਂ ਅਰੇ ਕੌਣ ਆਇਆ ਹੈ? अरे डॉन को नहीं जानते, डॉन अच्छे काम करता है, ਹੁਣ ਬੁਰੇ ਕੰਮ ਛੋੜ ਦਿਏ। ਹੁਣ ਮਿਥੁਨ ਚੱਕਰਵਰਤੀ ਕਹਿੰਦਾ, ਅਰੇ ਡੌਨ ਨਾਮ ਕਾ ਕੁੱਤਾ ਪਾਲੋ, ਅਰੇ ਤੂੰ ਕਹਤਾ ਭੌਂਕੋ, ਤੂੰ ਕਹਤਾ ਕਾਟੋ। ਤੇ ਕਾਫੀ ਕਲਾਕਾਰ ਨੇ ਜਿਨ੍ਹਾਂ ਨਾਲ ਮੈਂ ਕੰਮ ਕੀਤਾ। ਜਗਤਾਰ ਜੱਗਾ ਜੀ ਹੋਇਆ, ਸਤਵਿੰਦਰ ਬੁੱਗਾ ਜੀ ਹੋਇਆ, ਗੁਰਬਖਸ਼ ਸ਼ੌਂਕੀ ਜੀ ਹੋਇਆ, ਨਛੱਤਰ ਭਾਜੀ ਹੋਇਆ ਤੇ ਦੁਰਗਾ ਰੰਗੀਲਾ ਜੀ ਹੋਇਆ, ਸਰਦੂਲ ਭਾਜੀ ਹੋਇਆ, ਲਾਭ ਜੰਜੂਆ ਜੀ ਹੋਏ, ਬਲਵੀਰ ਰਾਏ ਹੋਇਆ, ਬਿੱਟੂ ਖੰਨੇ ਵਾਲਾ ਹੋਇਆ, ਬਿੱਟੂ ਸਾਊਂਡ ਵਾਲਾ ਹੋਇਆ, ਤੇ ਇਹਨਾਂ ਦੀ ਬਦੌਲਤ ਆ ਆਪਾਂ।
ਹਾਂ, ਸਾਊਂਡ ਵਾਲੇ, ਹਾਂ। ਨਹੀਂ ਹੁਣ ਹੂੰ ਤੇ ਹੁਣ ਨਹੀਂ ਕਦੇ ਮਤਲਬ ਮਿਲੇ ਇਹਨਾਂ ਨੂੰ?
ਹਾਂਜੀ,
ਮੈਂ ਹੁਣ ਨਹੀਂ ਕਿਤੇ ਮਤਲਬ ਕਿਤੇ ਗਏ ਆਏ, ਕਿਤੇ ਇਹਨਾਂ ਕੋਲ ਮਿਲੇ ਕਦੇ?
ਇਹ ਕਲਾਕਾਰ ਰੋ ਅਲੋਪ ਹੀ ਹੋ ਗਏ, ਮੇਲਾ ਕੀ ਆ। ਤੇ ਇੱਕ ਦੋ ਵਾਰੀ ਸਤਵਿੰਦਰ ਬੁੱਗਾ ਭਾਜੀ ਨੇ ਮੈਨੂੰ ਕਿਤੇ ਟਾਈਮ ਦਵਾਇਆ ਸੀ, ਬੜਾ ਪਿਆਰ ਕੀਤਾ। ਇੱਕ ਗੱਲ ਮੈਂ ਕਹਿਣਾ ਵੀ ਐਡਾ ਪੈਸੇ ਵਾਲਾ ਬੰਦਾ ਹੋ ਕੇ ਅਹ, ਸਤਵਿੰਦਰ ਬੁੱਗਾ ਜੀ ਇੰਨੀ ਸ਼ੋਹਰਤ ਦੌਲਤ ਵਾਲਾ ਹੋ ਕੇ ਫਿਰ ਵੀ ਉਹ ਕਹਿੰਦਾ ਮੈਂ Jaspal Hans ਫੈਨ, ਪਤਾ ਕਿਹੜਾ ਫੈਨ, ਪਤਾ ਤੈਨੂੰ ਪਤਾ ਮੈਂ ਕਿਹਦਾ ਫੈਨ ਆ? ਮੈਂ ਕਿਹਾ ਜੀ ਕਿਹਦਾ ਫੈਨ ਆ ਤੁਸੀਂ?
ਹਾਂ ਹਾਂ ਕਿਆ ਬਾਤ ਹੈ।
ਕਹਿੰਦਾ ਤੇਰਾ ਫੈਨ ਆ। ਮੈਂ ਕਿਹਾ ਤੁਸੀਂ, ਮੈਂ ਕਦੇ ਸੋਚਿਆ ਨੀ ਵੀ ਸਤਵਿੰਦਰ ਬੁੱਗਾ, ਇਹ ਇਸ਼ਕ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਇਓ ਹੈ।
ਅੱਛਾ।
ਐ ਬਈ ਉਹ ਮੇਰਾ ਫੈਨ ਹੋਏਗਾ। ਬਸ ਭਰਾ ਨੇ ਸਾਡੇ, ਵੱਡੇ ਭਰਾ ਨੇ ਉਹ। ਤੇ ਹੋਰ ਕਲਾਕਾਰ ਬਹੁਤ ਨੇ, ਬਿੱਲ ਸਿੰਘ ਹੋਇਆ ਤੇ ਕਾਫੀ ਕਲਾਕਾਰ ਨੇ ਜਿਹੜੇ ਮੈਨੂੰ ਅਹ, ਬੜਾ ਪਿਆਰ ਦਿੱਤਾ। ਵ- ਵੈਸੇ ਮੇਰੇ ਸ਼ਹਿਰ ਨੇ ਮੈਨੂੰ ਬਹੁਤ ਸਾਥ ਦਿੱਤਾ ਜੀ।
ਹੂੰ।
ਜੇ ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਮੇਰਾ ਸਮਰਾਲਾ, ਨਾ ਠੰਡ ਲੱਗੇ ਨਾ ਪਾਲਾ, ਸ਼ਹਿਰ ਹੈ ਮੇਰਾ ਸਮਰਾਲਾ, ਨਾ ਠੰਡ ਲੱਗੇ ਨਾ ਪਾਲਾ, ਇਹ ਆ ਸ਼ਹਿਰ ਮੇਰਾ ਸਮਰਾਲਾ।
ਹੂੰ। ਚਲੋ, ਅਸੀਂ ਰੱਬ ਅੱਗੇ ਕਾਮਨਾ ਕਰਦੇ ਤੁਹਾਡੀ ਤਰੱਕੀ ਹੋਵੇ ਨਾ, ਤੁਸੀਂ ਵਧੀਆ, ਤੁਹਾਡਾ ਵੀ ਸਾਹਮਣੇ ਲੋਕਾਂ ਸਾਹਮਣੇ ਤੁਸੀਂ ਚਿਹਰਾ ਆਵੇ ਨਾ।
thank you, ਤੁਹਾਡਾ ਚੈਨਲ ਦਾ ਧੰਨਵਾਦ ਕਰਦਾ। Thank you, ਤੁਸੀਂ ਸਾਡੇ ਨਾਲ ਮੁਲਾਕਾਤ ਕੀਤੀ ਆ, ਤੁਹਾਡਾ ਧੰਨਵਾਦ।
ਹੂੰ।